ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਮੈਂਗੋ ਖੜ੍ਹਾ ਜੀ ਆਪਣੇ ਕੋਲੋਂ, ਇਹ ਅੰਬ ਆਏ ਸੀਗੇ। ਦੇਖੋ, ਕੁਆਲਿਟੀ ਤਾਂ ਫਿਰ ਕੁਆਲਿਟੀ ਹੁੰਦੀ ਹੈ। ਕਿਸੇ ਨੂੰ ਆਪਣੇ ਬੂਟੇ ਮਹਿੰਗੇ ਲੱਗਣ, ਸਸਤੇ ਲੱਗਣ। ਤੇ ਇਹ ਆਪਣੇ ਵੀਰ ਦੇ ਘਰ ਲੱਗੇ ਹੋਏ ਜੀ, ਤਿਲਕ ਰਾਜ ਜੀ, DCM school ਵਾਲੇ ਜਿਹੜੇ ਨੇ, ਗੋਲੂ ਕੇ ਮੈਂ ਖੜ੍ਹਾ ਜੀ ਇਸ ਟਾਈਮ। ਤੇ ਛੋਟਾ ਜਿਹਾ ਬੂਟਾ ਹੈ ਤੇ ਤੁਹਾਨੂੰ ਅੰਬ ਦਿਖਾਉਣੇ ਆ। ਇੰਨੇ ਜ਼ਿਆਦਾ ਤਾਦਾਦ ਦੇ ਵਿੱਚ ਅੰਬ ਲੱਗੇ ਹੋਏ ਆ। ਇਹ ਆਪਾਂ ਨਵੀਂ ਨਵੀਂ ਨਰਸਰੀ ਤੋਂ ਮਹੂਰਤ ਕਰਿਆ ਸੀ, ਜਦੋਂ ਵੀਰ ਲੈ ਕੇ ਆਇਆ ਸੀ ਬੂਟੇ। ਆਹ ਦੇਖੋ ਗੁੱਛੇ ਵੇਖੋ ਕਿੱਦਾਂ। ਆਹ ਲਓ, ਸਾਰੇ ਦਿਖਾਉਣਾ ਮੈਂ ਤੁਹਾਨੂੰ। ਇਹਨੂੰ ਕਹਿੰਦੇ ਆ ਕੁਆਲਿਟੀ, ਇਹਨੂੰ ਕਹਿੰਦੇ ਆ ਕੁਆਲਿਟੀ। ਦੇਵ ਗ੍ਰੀਨਲੈਂਡ ਨਰਸਰੀ ਦੀ ਕੁਆਲਿਟੀ ਹੈ ਤੇ ਤਾਂ ਹੀ ਜਿਹੜੇ ਲੋਕ ਆਪਣੇ ਕੋਲ ਆਉਂਦੇ ਆ। ਬਾਕੀ ਇੱਕ ਦਿਨ ਵੀਰ ਦੇ ਨਾਲ ਆਪਾਂ, ਵੀਰ ਚੰਡੀਗੜ੍ਹ ਗਏ ਹੋਏ ਆ, ਖੜ੍ਹ ਕੇ ਵੀਡੀਓ ਪਾਵਾਂਗੇ। ਆਹ ਦੇਖੋ ਕੋਠੀ ਪਿੱਛੇ ਵੀਰ ਦੀ, ਤੇ ਕਾਫੀ ਸਾਰੇ ਫਰੂਟ ਇਹਨਾਂ ਨੇ ਆਪਣੇ ਕੋਲ ਲਾਏ ਹੋਏ ਆ, ਜਿਹੜੀ ਆਪਣੀ ਨਰਸਰੀ ਤੋਂ ਆਏ ਆ। ਤੇ ਆਹ ਛੋਟੀ ਇਲਾਚੀ ਦਾ ਬੂਟਾ ਦੇਖੋ, ਇੱਧਰ ਆਹ ਕੋਠੀ ਆ ਗਈ ਵੀਰ ਦੀ, ਠੀਕ ਹੈ ਜੀ। ਤੇ ਕਾਫੀ ਵੀਰ ਬੂਟੇ ਲੈ ਕੇ ਆਇਆ। ਮੈਂ ਤਾਂ ਵੈਸੇ ਲੰਘਿਆ ਸੀ ਤੇ ਬਾਈ ਕਹਿੰਦਾ ਵੀ ਯਾਰ ਗੇੜਾ ਮਾਰ ਕੇ ਜਾਈਂ। ਤੇ ਤੁਹਾਨੂੰ ਸਾਰੇ ਮੈਂ ਇੱਕ ਦਿਨ ਫਿਰ ਆਪਾਂ ਆਵਾਂਗੇ ਤੇ ਵੀਰ ਨੂੰ ਨਾਲ ਲੈ ਕੇ ਫਿਰ ਆਪਾਂ ਵੀਡੀਓ ਪਾਵਾਂਗੇ ਵੀਰ ਦੀ, ਠੀਕ ਹੈ ਜੀ। ਇੱਧਰ ਮੌਸਮੀ ਦਾ ਬੂਟਾ, ਮਿਕਸ ਫਰੂਟ ਦਾ, ਇਹਨੂੰ ਵੀ ਕਾਫੀ ਫਰੂਟ ਲੱਗੇ ਹੋਏ ਆ। ਓਕੇ ਜੀ। ਇੱਧਰ ਲੱਗਿਆ ਬਦਾਮ, ਇਹ ਬਦਾਮ ਦੇ ਬੂਟੇ ਆ ਜੀ। ਠੀਕ ਹੈ ਜੀ। ਇਹ ਆ ਗਈ ਜੀ ਅੰਜੀਰ। ਆਹ ਦੇਖੋ ਫਰੂਟ ਦਾ ਸਾਈਜ਼। ਇੱਧਰ ਨਾਸ਼ਪਾਤੀ ਲੱਗੀ ਹੋਈ ਹੈ। ਆਹ ਦੇਖੋ, ਪੂਰੀ ਭਰੀ ਪਈ ਹੈ। ਠੀਕ ਹੈ ਜੀ। ਹੋਰ ਵੀ ਬੂਟੇ ਕਾਫੀ ਆ, ਤੁਹਾਨੂੰ ਫਿਰ ਦਿਖਾਵਾਂਗੇ ਕਿਸੇ ਵੀਡੀਓ 'ਚ ਇੱਕ ਦਿਨ। ਤੇ ਅਮਰੂਦ ਦੇਖੋ, ਫਰੂਟ ਵੇਖੋ ਕਿੰਨਾ ਲੱਗਣਾ। ਇਹ ਹੁੰਦਾ ਰਿਜ਼ਲਟ।